ਮਾਫ ਕਰ ਦੋ।
ਇੰਨੀ ਤਾਂ ਗਲਤੀ ਮੰਨਦੇ ਹੋ ਤੁਸੀਂ, ਸ਼ਰਾਬ ਪੀਤੀ ਆ।
ਮੈਂ ਮੰਨਦਾ ਬਾਬਾ ਜੀ, ਮੈਂ ਮੰਨਦਾ।
ਬਸ ਛੱਡ ਦੋ ਬਈ, ਸ਼ਰਾਬ ਦੀ ਮਾਫੀ ਮੰਗ ਲਈ, ਇੰਨੀ ਬਹੁਤ ਆ।
ਥੱਪੜ ਮਾਰ ਲਓ, ਹੋਰ ਦੱਸੋ।
ਉਹ ਨਾ
ਭਰਾ ਥੱਪੜ, ਵੱਡਾ ਭਰਾ ਹੈ ਸਾਡਾ।
ਪਹਿਲਾਂ ਹੀ ਮਾਰ ਲੈਣੇ ਤੇ ਅਸੀਂ ਜੇ ਮਾਰਦੇ
ਯਾਰ ਤੂੰ ਤੇਰੇ ਤੇਰੇ ਉਹ ਨਹੀਂ ਨਹੀਂ
ਆ ਮੰਨ ਲੈ ਹੁਣ।
ਨਾ ਕਿਉਂ ਕਿਉਂ
ਨਾ ਤੇਰੇ ਬਾਣਾ ਪਾਇਆ ਹੋਇਆ ਯਾਰ, ਤੂੰ ਕਮਾਲ ਕਰਦਾ ਹੈ।
ਬਾਬੇ, ਅਸੀਂ ਪਹਿਲਾਂ ਹੀ ਮਾਰ ਲੈਣੇ ਤੇ ਜੇ ਇਹੀ ਜੀ ਗਲਤੀ। ਜੇ ਅਸੀਂ
ਉਹ ਤੇਰੇ ਬਾਣਾ ਪਾਇਆ ਹੋਇਆ ਗੁਰੂਆ, ਤੂੰ ਕਮਾਲ ਕਰਦਾ ਯਾਰ।
ਜੇ ਅਸੀਂ ਤੇਰੀ ਬੇਇੱਜ਼ਤੀ ਆਕੜ ਥੱਪੜ ਮਾਰ ਲੈਂਦੇ, ਅਸੀਂ ਪਹਿਲਾਂ ਹੀ ਕਰ ਲੈਂਦੇ ਸੀ ਤਾਂ ਤੇਰਾ ਸਤਿਕਾਰ ਕਰਦੇ ਵੀ ਗੁਰੂ ਦਾ ਬਾਣਾ ਪਾਇਆ ਵਾ ਮਹਾਰਾਜ ਨੇ। ਪਤਾ ਬਾਬਾ ਫਤਿਹ ਸਿੰਘ ਦਾ ਜਿੱਦਣ ਜਿੱਦਣ ਬਾਬੇ ਫਤਿਹ
ਭਾਈ ਚਲਾ ਦੀ ਅੱਧੀ ਮੂੰਹ ਚਲਾ ਦੀ ਬਾਈ।
mohali ਵਿੱਚ ਇੱਕ ਨਿਹੰਗ ਸਿੰਘ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਮਿਲਿਆ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਨਿਹੰਗ ਸਿੰਘ ਨੇ ਸ਼ਰਾਬ ਦੇ ਨਸ਼ੇ ਵਿੱਚ ਸੜਕ ਤੇ ਛਤਰੀਆਂ ਵੇਚ ਰਹੇ ਪ੍ਰਵਾਸੀਆਂ ਦੀ ਕੁੱਟਮਾਰ ਕੀਤੀ ਤੇ ਜੰਮ ਕੇ ਹੰਗਾਮਾ ਕੀਤਾ। ਇਸ ਦੌਰਾਨ ਪੰਜਾਬੀ ਫਿਲਮਾਂ ਦੇ ਅਦਾਕਾਰ ਮਲਕੀਤ ਰੌਣੀ ਵੀ ਮੌਕੇ ਤੇ ਪਹੁੰਚ ਗਏ। ਇਕੱਠੇ ਹੋਏ ਲੋਕਾਂ ਨੇ ਸਿੰਘ ਨੂੰ ਕਾਬੂ ਕਰ ਖੂਬ ਕੋਸਿਆ, ਜਿਸ ਤੋਂ ਬਾਅਦ ਨਿਹੰਗ ਸਿੰਘ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਹ ਪਛਤਾਵਾ ਕਰਦਾ ਨਜ਼ਰ ਆਇਆ। ਹਾਲਾਂਕਿ ਸੂਚਨਾ ਮਿਲਣ ਤੇ ਸਥਾਨਕ ਪੁਲਿਸ ਵੀ ਮੌਕੇ ਤੇ ਪਹੁੰਚ ਗਈ, ਜੋ ਕਿ ਨਿਹੰਗ ਸਿੰਘ ਨੂੰ ਨਾਲ ਲੈ ਕੇ ਚਲੇ ਗਈ।
ਮੇਰਾ ਭਾਈ ਨੂੰ
ਉਹ ਭਾਈ ਤੇਰੇ ਹੀ ਆ, ਪਰ ਲੱਛਣ ਤੇਰੇ ਠੀਕ ਨਹੀਂ ਹੈ।
ਕਰ ਲੈ
ਸਾਡੀਆਂ ਦਾੜੀਆਂ ਦੀ ਵੀ ਸ਼ਰਮ ਰੱਖ ਮੋੜੀ ਹੈ।
ਕਰ ਲੈ
ਦੱਸ ਤਾਂ ਸੀ ਕੀ ਕਰਨਾ ਕਰਨਾ। ਤੂੰ ਸ਼ਰਾਬ ਕਾਹਦੀ ਪੀਤੀ? ਮੈਨੂੰ ਤਾਂ ਇਹ ਗੱਲ ਦਾ ਗੁੱਸਾ ਆਇਆ।
ਨਵੇੜ ਤੇ ਮੰਡੀ ਮੇਰੇ ਵੀਰ ਨੂੰ।
ਆ ਹੁਣ ਬੰਦੇ ਕਹੀ ਜਾਂਦੇ ਆ ਕਿ ਠੇਕੇ 'ਤੇ ਤੂੰ ਆਂਡੇ ਖਾਣਾ, ਸ਼ਰਾਬ ਪੀਣਾ ਜਾ ਕੇ ਉੱਥੇ।
ਬਾਬੇ ਮੈਂ ਕਿਸੇ ਤੋਂ ਨਹੀਂ ਕਰਦਾ
ਤੈਨੂੰ ਇਹਨਾਂ ਬਾਣਾ ਪਾ ਕੇ ਚੰਗਾ ਲੱਗਦਾ ਯਾਰ ਇਹ ਕੰਮ?
ਬਾਬੇ ਦੇਖ ਲੈ ਫਿਰ, ਜੇ ਹੁਣ ਦੇਖ ਲਿਆ ਝੂਠ ਬੋਲੀ ਜਾਣਾ ਤੂੰ ਫੇਰ ਦੇਖ ਲੈ।
ਬਾਬੇ, ਕਦੇ ਵੀ ਨਹੀਂ ਹੋਊਗਾ, ਅੱਜ ਦੇ ਬਾਅਦ ਨਹੀਂ ਹੋਊਗਾ। ਹੋਰ ਦੱਸ ਖਾਲਸਾ ਜੀ, ਕਦੇ ਨਹੀਂ ਹੋਊਗਾ।
ਸਾਡਾ ਪਿੰਡ ਆਹੀ ਐ ਸੀ, ਸਾਨੂੰ ਤੇਰੀ ਰੋਜ਼ ਇੱਕ ਇੱਕ ਮਿੰਟ ਦੀ ਖਬਰ ਜਾਂਦੀ, ਤੈਨੂੰ ਤਾਂ ਹੀ
ਮੈਂ ਕਿਹਾ ਅੱਜ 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 ਦੇ
ਨਾ
ਕਿਹਾ
ਬਾਅਦ ਅੱਜ ਅੱਜ ਦੇ ਬਾਅਦ ਨਹੀਂ ਹੋਊਗਾ।
ਸ਼ਰਾਬ ਕਿੱਦਾਂ ਪੀਣ ਲੱਗਿਆ ਤੂੰ? ਤੂੰ ਸ਼ਰਾਬ ਕਿੱਦਾਂ ਪੀਣ ਲੱਗਿਆ
ਨਹੀਂ ਬਾਈ, ਗੁਰੂਆਂ ਦੀ ਧਰਤੀ ਦਾ ਜੰਮਿਆ,
ਯਾਰ? ਖਾਲਸੇ ਨੇ ਤਾਂ ਗਰੀਬਾਂ ਦੀ ਰੱਖਿਆ ਕਰਨੀ, ਤੁਸੀਂ ਗਰੀਬ ਕੁੱਟਣ ਲੱਗੇ, ਸਮਝ ਨਹੀਂ ਆਉਂਦੀ ਯਾਰ।
ਮੈਂ ਤਾਂ ਕੁੱਟੇ ਨਹੀਂ ਕੋਈ
ਆ ਤੇਰੇ ਸਾਹਮਣੇ ਜਵਾਕ ਕਹੀ ਜਾਂਦਾ, ਛੋਟਾ ਜਿਹਾ ਜਵਾਕ ਹੈ, ਤੇਰੇ ਬਰਾਬਰ ਦਾ ਕੋਈ ਉਹ।
ਗੁਰੂਆਂ ਦੀ ਧਰਤੀ ਦਾ ਜੰਮਿਆ ਵਾ, ਪਾ ਕੇ ਗੁਰੂ ਦਾ ਬਾਣਾ ਗਲਤ ਪਾਸੇ ਨਾ ਨਾ ਤੂੰ, ਗਲਤ ਮੈਸੇਜ ਆਉਂਦਾ ਇਹ ਚੀਜ਼ ਦਾ ਲੋਕਾਂ 'ਚ।
ਲਗੀ ਦਾ ਨਵੇੜਿਆ ਮੇਰਾ ਕੀ ਮੇਰਾ ਭਾਈ ਨਹੀਂ
ਦੱਸ ਤਾਂ ਅਸੀਂ ਕਿਆ ਨਬੇੜਾ, ਬੋਲ।
ਤੁਹਾਡੇ ਵਰਗਿਆਂ ਨੇ ਬੇੜਾ ਗਰਕ
ਇਹਦਾ ਕੋਈ
ਕਰੋ ਕਰੋ ਮੈਂ ਮੈਂ ਆਪ-
ਕਰਿਆ ਵਾ, ਨਹੀਂ ਤਾਂ
ਨਬੇੜਾ ਹੈ ਗੱਲ ਦਾ?
ਮੈਂ ਆਪੇ ਦੇ ਦੂੰਗਾ
ਕੋਈ ਸ਼ਰਾਬ ਪੀ ਫਿਰਦਾ, ਨਬੇੜੀ ਨਹੀਂ ਗੱਲ ਦਾ ਕੋਈ।
ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਨਾ ਜਾਂਦਾ ਜੇ।
ਬਾਬੇ, ਮੈਂ ਆਪੇ ਦੂੰਗਾ, ਸਭ ਕੁਝ ਦੇ ਦੂੰਗਾ, ਹੋਰ ਦੱਸ। ਸਭ ਕੁਝ ਦੇ ਦੂੰਗਾ, ਸਵੇਰੇ ਦੂੰਗਾ। ਮੇਰੇ ਕੋਲ ਇਸ ਵਕਤ ਟਾਈਮ ਨਹੀਂ ਮੇਰਾ ਭਾਈ ਨਹੀਂ।
ਕਿੱਥੇ ਜਵਾਕ ਉਹ?
ਖਾਲਸਾ ਜੀ, ਬੇਨਤੀ ਹੈ ਮੇਰੀ। ਹਾਂਜੀ, ਹਾਂਜੀ। ਹੋ ਗਈ ਗਲਤੀ, ਠੀਕ ਆ? ਹਾਂਜੀ। ਉਹ ਭਾਈ, ਮੇਰੇ ਤੋਂ ਹੋ ਗਈ ਗਲਤੀ, ਠੀਕ ਆ? ਅੱਜ ਤੇ ਮੈਂ ਇਹੋ ਜਿਹਾ ਨਹੀਂ ਕਰਨੀ ਕਰਨੀ ਕਰੂੰਗਾ।
ਹੋਏ ਜਦ ਬਾਈ ਜਦ
ਮੈਂ ਤੁ- ਤੁਹਾਨੂੰ ਸਵੇਰੇ ਇੱਕ ਹੀ ਰੁਪਏ ਦਊਂਗਾ। ਹੋਰ ਦੱਸੋ। ਇਹ ਮਾ ਬਾਬਾ ਜੀ ਚਟਾ ਕੇ ਮਾਰ ਲਓ ਭਾਈ।
ਇਹ ਹੁਣ ਕੌਣ ਹੈ? ਇਹ ਗੱਲ ਦਾ ਨਾ ਅੱਗੇ ਨਹੀਂ ਮਾਰਨੇ।
ਉਹ ਬਾਬਾ ਜੀ ਚਟਾ ਕੇ ਮਾਰ ਲਓ।
ਇਹ ਗੱਲ ਦੀ ਜ਼ਿੰਮੇਵਾਰੀ ਕੌਣ ਲਵੇ? ਇੱਥੇ ਲੋਕਲ ਕੌਣ ਬੰਦੇ ਨੂੰ ਜਾਣਦਾ?
ਬਾਬਾ ਜੀ, ਮਾਫ ਕਰ ਦੋ ਹੁਣ।
ਤੁਸੀਂ ਬਈ
ਚੱਲ ਬਾਬਾ ਜੀ, ਇੱਕ ਸੱਚੀ ਗੱਲ ਦੱਸ ਦਿਓ, ਇਨਸਾਨ ਤੇ ਗਲਤੀਆਂ ਹੁੰਦੀਆਂ, ਸ਼ਰਾਬ ਤਾਂ ਪੀ ਹੋਗੀ ਨਾ?
ਵੀ ਹੋ ਗਈ, ਮਾਫ ਕਰ ਦਿਓ।
ਮੈਂ ਕਹਿੰਦਾ ਇਨਸਾਨ ਤੇ ਗਲਤੀਆਂ
ਬਾਬਾ
ਪੀ ਨਹੀਂ ਇੱਕ ਵਾਰ ਨਹੀਂ,
ਹੁੰਦੀਆਂ,
ਜੀ, ਮਾਫ ਕਰ ਦਿਓ ਹੁਣ ਮੈਨੂੰ, ਮਾ- ਮੈਨੂੰ ਤਾਂ ਮਾਫ
ਅੱਜ ਨਹੀਂ ਪੀ ਹੋਈ, ਇਹ ਰੋਜ਼ ਹੀ
ਛੱਡ ਦੇ।
ਕਰ ਦਿਓ।
ਸ਼ਰਾਬ ਤਾਂ ਪੀ ਕੇ ਆਏ ਠੇਕੇ ਪਰੋਂ, ਇਹ
ਪੀਂਦਾ ਰੋਜ਼ਾਨਾ ਹੀ, ਰੋਜ਼
ਬਿਲਕੁਲ
ਤਾਂ ਕਲੀਅਰ ਆ।
ਪੀਂਦਾ ਯਾਰ।
ਬਿਲਕੁਲ।
ਤੁਸੀਂ, ਮੈਂ ਉੱਥੇ ਬੈਠਾ ਸੀ ਬਾਬਾ ਜੀ ਲੱਸੀ ਵਾਲੇ ਕੋਲ, ਤੁਸੀਂ ਲਲਕਾਰੇ ਤਾਂ ਮਾਰੇ ਆ ਗੁਰੂ ਸਾਹਿਬ ਦਾ ਨਾਮ ਲੈ ਕੇ।
ਬਾਬਾ ਜੀ, ਹੁਣ ਤਾਂ ਮਾਫ ਕਰ ਦਿਓ, ਮਾਫ ਕਰ ਦਿਓ ਹੁਣ।
ਬਸ ਫਿਰ ਤੁਸੀਂ ਇੰਨੀ ਤਾਂ ਗਲਤੀ ਮੰਨਦੇ ਹੋ ਤੁਸੀਂ,
ਪਹਿਲਾਂ ਤਾਂ ਬਾਬੇ ਤੂੰ
ਮੈਂ ਮੰਨਦਾ
ਸ਼ਰਾਬ ਪੀਤੀ ਆ।
ਆਕੜਦਾ ਤਾ।
ਬਾਬਾ ਜੀ, ਮੈਂ ਮੰਨਦਾ।
ਬਸ ਬਸ ਛੱਡ ਦੋ ਬਈ, ਸ਼ਰਾਬ ਦੀ ਮਾਫੀ ਮੰਗ ਲਈ, ਇੰਨੀ ਬਹੁਤ ਆ।
ਥੱਪੜ ਮਾਰ ਲਓ, ਹੋਰ ਦੱਸੋ।
ਉਹ ਭਰਾ ਥੱਪੜ, ਵੱਡਾ ਭਰਾ ਹੈ
ਉਹ ਨਾ ਹੈ ਤਾਂ ਵਾ-
ਪਹਿਲਾਂ ਹੀ
ਸਾਡਾ, ਥੱਪੜ ਮਾਰ
ਯਾਰ ਤੂੰ ਤੇਰੇ
ਮਾਰ ਲੈਣੇ ਤੇ ਅਸੀਂ ਜੇ
ਆ
ਤੇਰੇ ਉਹ ਨਹੀਂ
ਮਾਰਦੇ ਹੁੰਦੇ।
ਮੰਨ ਲੈ ਹੋਰ।
ਨਹੀਂ, ਉਹ ਨਾ ਤੇਰੇ ਬਾਣਾ ਪਾਇਆ
ਨਾ ਕਿਉਂ ਕਿਉਂ
ਬਾਬੇ, ਅਸੀਂ ਪਹਿਲਾਂ ਹੀ ਮਾਰ ਲੈਣੇ ਤੇ ਜਿਹੀ ਜੀ ਗਲਤੀ।
ਹੋਇਆ ਯਾਰ, ਤੂੰ ਕਮਾਲ ਕਰਦਾ ਆ।
ਜੇ ਅਸੀਂ
ਉਹ ਤੇਰੇ ਬਾਣਾ ਪਾਇਆ ਹੋਇਆ ਗੁਰੂਆ, ਤੂੰ ਕਮਾਲ ਕਰਦਾ ਯਾਰ।
ਜੇ ਅਸੀਂ ਤੇਰੀ ਬੇਇੱਜ਼ਤੀ ਆਕੜ ਥੱਪੜ ਮਾਰਨੇ ਹੁੰਦੇ, ਅਸੀਂ ਪਹਿਲਾਂ ਹੀ ਕਰ ਲੈਂਦੇ ਸੀ। ਤਾਂ ਤੇਰਾ ਸਤਿਕਾਰ ਕਰਦੇ ਵੀ ਗੁਰੂ ਦਾ ਬਾਣਾ ਪਾਇਆ ਵਾ ਮਹਾਰਾਜ ਨੇ। ਪਤਾ ਬਾਬਾ ਫਤਿਹ ਸਿੰਘ ਦਾ ਜਿੱਦਣ ਜਿੱਦਣ ਬਾਬੇ ਫਤਿਹ ਸਿੰਘ ਦਾ
ਭਾਈ ਚਲਾ ਦੀ ਅੱਧੀ ਮੂਵੀ ਚਲਾ ਦੀ ਬਾਈ ਓਏ।
पूछा है छतरी लगा लो इधर, इन्होंने बोला लगा लो, इन्होंने बोला लगा लो।
ਮੈਂ ਦੋ ਬੁੱਢਾ ਦਲ ਦੇ ਬੰਦਿਆਂ ਨੂੰ ਫੋਨ ਕਰਿਆ, ਇੱਕ ਕਹਿੰਦਾ ਪੁੱਛੀ ਕਿਹਦਾ, ਦੂਜਾ ਕਹਿੰਦਾ ਮੈਂ ਤਾਂ ਰਾਜ ਜਿਹੜਾ ਉੱਥੇ ਸ਼ਤਾਈ ਦਾ ਮੇਰਾ ਕਨਾਲ ਛਾ ਕੇ ਦੇਖ ਲਓ।
मैं इसके बाद लगा ली सारी छतरी। और छतरी लगाने के बाद ही आए, इन्होंने बस कुछ नहीं सुना मेरे को, लट छतरी में लट्ठी बजानी शुरू कर दी। फिर मेरी तरफ कोई भागे है, मेरे को भी लग जाती, मैं भी फिर पिछली तरफ कूद गया। फिर मैं ऊपर फिर आया, मैंने बोला मैं बंद कर रहा हूँ दुकान। इन्होंने बोला दुकान मत बंद करो। इन्होंने लट्ठी बजानी शुरू करी, फिर तलवार काटी इन्होंने, वो तलवार भी मेरे पीछे लेके भागे। फिर उधर से लठ भी मारा इन्होंने।